ਭਰਾ ਸੀ ਜੀ, ਗਿਆਨ ਸਿੰਘ ਸੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਮਰ ਹੋਣੀ 70 75 70 ਕੁ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ?
ਸਾਨੂੰ ਸਵੇਰੇ ਪਤਾ ਲੱਗਿਆ 4 ਵਜੇ ਫੋਨ ਆਇਆ ਤੇ ਸਰਪੰਚ ਨੇ ਫੋਨ ਕੀਤਾ। ਪਹਿਲਾਂ ਤੇ ਠੀਕ ਠਾਕ ਨਹੀਂ ਹੁੰਦੇ, ਮੁੜ ਕੇ ਦੋ ਹਸਪਤਾਲਾਂ 'ਚ ਖੜਿਆ ਤੇ ਉੱਥੇ ਡੈਥ ਹੋ ਗਈ ਉਹਨਾਂ ਦੀ। ਅੱਥਰੂ ਗੈਸ ਜਿਹੜੇ ਸੁੱਟੇ ਸੀ ਉਹਨਾਂ ਨਾਲ ਸਾਹ ਉਹਦਾ ਖਰਾਬ ਹੋ ਗਿਆ ਤੇ ਮੁੜ ਕੇ।
ਕਦੋਂ ਗਏ?
ਤਰੀਕ ਮੈਨੂੰ ਵੀ ਯਾਦ ਨਹੀਂ, ਉਹ ਤਰੀਕ 'ਤੇ ਹੋ ਗਏ।
ਪਹਿਲਾਂ ਵੀ ਜਾਂਦੇ ਰਹੇ ਆ?
ਹਾਂਜੀ, ਪਹਿਲਾਂ ਵੀ ਜਾਂਦੇ ਰਹੇ, ਜਦੋਂ ਕਿਤੇ ਆਖਣਾ ਸਰਪੰਚ ਨੇ ਉਦੋਂ ਜਾਣਾ ਉਹਨਾਂ। ਅਸੀਂ ਵੀ ਜਾਂਦੇ ਰਹੇ ਹਾਂ, ਅਸੀਂ ਕਿਹੜੇ ਨਹੀਂ ਗਏ, ਉਦੋਂ ਵੀ ਗਏ, ਉਦੋਂ ਤਾਂ ਦੋਵੇਂ ਭਰਾ ਅਸੀਂ ਗਏ। ਹਾਂਜੀ।
ਕਿੰਨਾ ਕੁ ਚਿਰ ਲਾ ਕੇ ਆਏ ਸੀ ਉੱਥੇ?
ਉੱਥੇ ਲਾ ਕੇ ਹਫ਼ਤਾ ਹੀ ਮੇਰਾ ਮਹੀਨਾ ਹੀ ਲੱਗ ਗਿਆ ਹੋਣਾ, ਹਫ਼ਤਾ ਮਹੀਨਾ ਲੱਗ ਗਿਆ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਹਾਂਜੀ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਜੀ ਪਿੱਛੇ?
ਕਿਹਨਾਂ ਦੇ?
ਗਿਆਨ ਸਿੰਘ ਦੇ ਜੀ।
ਪਰਿਵਾਰ 'ਚ ਇਹੋ ਹੀ ਹੈ, ਸ਼ਾਮ ਦੇ ਸ਼ੂਮ ਦੇ ਸਭ ਕੰਮ ਇੰਨਾ ਹੀ ਕਰਨਾ। ਜਦੋਂ ਦਾ ਉਹਦੀ ਘਰ ਦੇ ਦੀ ਡੈਥ ਹੋ ਗਈ, ਘਰ ਦੀ ਦੀ, ਮੁੜ ਕੇ ਇਹਨਾਂ ਨੇ ਯਾਰ ਇੱਥੇ ਹੀ ਰੋਟੀ ਪਾਣੀ ਖਾਂਦਾ ਸੀ, ਇੱਥੇ ਮਾੜਾ ਮੋਟਾ ਰਹਿੰਦਾ।
ਕੋਈ ਔਲਾਦ ਵੀ ਹੈਗੀ ਸੀ ਉਹਨਾਂ ਦੀ?
ਨਹੀਂ, ਔਲਾਦ ਨਹੀਂ। ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹਾ ਬਹੁਤਾ ਇਹਨਾਂ ਨੂੰ ਕੁਛ ਦੇਵੇ, ਇਹਨਾਂ ਦਾ ਕਰਜ਼ਾ ਮਾਫ ਕਰੇ ਅਤੇ ਸਹੂਲਤਾਂ ਕੋਈ ਦੇਵੇ ਉਹਨੂੰ, ਸਹੂਲਤ ਵੀ ਚਾਹੀਦੀ ਕੋਈ ਨਾ ਕੋਈ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੋ ਕਰਜ਼ੇ ਦੀ ਮੰਗ ਕਰਦੇ, ਕਰਜ਼ਾ ਸਿਰ 'ਤੇ ਚੜ੍ਹਿਆ, ਜ਼ਮੀਨ ਆ ਥੋੜ੍ਹੀ ਥੋੜ੍ਹੀ ਹੈਗੀ ਆ ਅਤੇ ਉਹ ਤਾਂ ਆਪਣਾ ਨਹੀਂ ਸਰਦਾ ਅਤੇ ਦੂਜੇ ਦਾ ਕਿੱਥੋਂ ਸਾਰੂਗਾ। ਮਾਫ ਕਰਨਾ ਚਾਹੀਦਾ ਉਹਨਾਂ ਨੂੰ, ਉਹ ਮਾਫ ਕਰਨਾ ਚਾਹੀਦਾ। ਇਹੋ ਜਿਹੇ ਹੁਣ ਡੇ ਉੱਥੇ ਸ਼ਹੀਦੀਆਂ ਕਰਨ, ਪ੍ਰੋਗਰਾਮ ਕਰਨ, ਅਤੇ ਉਹ ਆਪਣੇ ਦੀ ਕਰਨ ਡਏ ਆ ਵੀ ਕੁਛ ਨਾ ਕੁਛ ਫਾਇਦਾ ਹੋ ਜੇ। ਜਾਵਾਂਗੇ ਜੀ, ਅੱਗੇ ਵੀ ਜਾਂਦੇ ਰਹੇ, ਹੁਣ ਵੀ ਜਾਵਾਂਗੇ, ਇਹਦੀ ਗੱਲ ਨਹੀਂ। ਅੱਗੇ ਵੀ ਜਦੋਂ ਆਉਂਦੇ ਸੀ ਉਦੋਂ ਅਸੀਂ ਜਾਂਦੇ ਸੀ ਦੋਵੇਂ ਭਰਾ।
ਉਹ ਸਾਡਾ ਚਾਚਾ ਜੀ 11 ਤਰੀਕ ਨੂੰ ਇੱਥੋਂ ਕਿਸਾਨ ਸੰਘਰਸ਼ ਕਮੇਟੀ ਬਾਬਾ ਨਾਮਦੇਵ ਜੀ ਦੇ ਨਾਲ ਗਿਆ ਸੀਗਾ। 14 ਤਰੀਕ ਨੂੰ ਉੱਥੇ ਬਾਰਡਰ 'ਤੇ ਪਹੁੰਚੇ ਆ। ਹਰਿਆਣਾ ਸਰਕਾਰ ਨੇ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਦੇ ਨਾਲ ਉਹਦੀ ਤਬੀਅਤ ਖਰਾਬ ਹੋ ਗਈ। ਫਿਰ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਸੀ, ਪਰ ਉਹਨਾਂ ਨੂੰ ਨਹੀਂ ਫਰਕ ਪਿਆ। ਫਿਰ ਉਹ ਰਜਿੰਦਰਾ ਹਸਪੀਟਲ ਪਟਿਆਲੇ ਲੈ ਗਏ। ਉੱਥੇ ਸੁਬਾਹ 5 ਵਜੇ ਉਹਨਾਂ ਦੀ ਡੈਥ ਹੋ ਗਈ। ਸਾਨੂੰ ਉਹਨਾਂ 'ਤੇ ਬਹੁਤ ਮਾਣ ਆ, ਉਹ ਸ਼ਹੀਦੀ ਦਾ ਜਾਮ ਪੀ ਗਏ ਆ। ਜੇ ਜ਼ਰੂਰਤ ਪਈ ਤਾਂ ਅਸੀਂ ਵੀ ਉਹਨਾਂ ਦੇ ਮਗਰ ਜਾਵਾਂਗੇ। ਅਸੀਂ ਵੀ ਸ਼ਹੀਦੀਆਂ ਦੇਣ ਨੂੰ ਤਿਆਰ, ਜਿੰਨਾ ਦਿਨ ਸਰਕਾਰ ਮੰਗਾਂ ਨਹੀਂ ਮੰਨਦੀ।
ਕਿਹੜੀ ਜਥੇਬੰਦੀ?
ਕਿਸਾਨ ਸੰਘਰਸ਼ ਕਮੇਟੀ ਬਾਬਾ ਨਾਮਦੇਵ। ਇੱਥੋਂ ਸਾਰੇ ਸਰਪੰਚ ਜਗਦੀਸ਼ ਸਿੰਘ ਹੀ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ।
ਅਤੇ ਪੰਧੇਰ ਜਥੇਬੰਦੀ ਨੂੰ ਸੰਬੰਧ ਸੀ ਉਹਨਾਂ
ਪਹਿਲੀ ਪਹਿਲੀ ਵਾਰੀ ਇਸ ਸੰਘਰਸ਼ ਗਏ ਜਾਂ ਅੱਗੇ ਵੀ ਉਹਨਾਂ ਨੇ
ਨਾ। ਸ਼ੁਰੂ ਤੋਂ ਪਹਿਲਾਂ ਦਿੱਲੀ ਵੀ ਜਾ ਕੇ ਆਏ ਆ, ਜਦੋਂ ਦਿੱਲੀ ਧਰਨਾ ਲੱਗਾ ਸੀ ਉਦੋਂ ਵੀ ਇਹਨਾਂ ਨੇ ਉੱਥੇ ਜਾ ਕੇ ਯੋਗਦਾਨ ਪਾਇਆ ਜੀ।
ਦੇਖੋ ਜੀ, ਕੀ
ਨਾ ਜੀ, ਇਹ ਬਹੁਤ ਗਲਤ ਹਰਿਆਣੇ ਸਰਕਾਰ ਦੇ ਵਿੱਚ ਉਹਨੇ ਤਾਂ ਪਾਕਿਸਤਾਨ ਇੰਡੀਆ ਦਾ ਬਾਰਡਰ ਬਣਾ ਤਾ। ਇੱਦਾਂ ਸਦਾ ਹੀ ਇਹ ਸਰਕਾਰਾਂ ਕਿਸਾਨਾਂ ਨਾਲ ਕਰਦੀਆਂ ਆਈਆਂ ਵਾ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਜਿੱਦਾਂ ਕਿਸਾਨ ਉੱਥੇ ਜ਼ਖਮੀ ਹੋਏ, ਸ਼ਹੀਦੀ ਦਾ ਜਾਮ ਪੀ ਗਏ, ਪਰ ਇੱਦਾਂ ਦੇ ਬਾਰਡਰ ਨਹੀਂ ਬਣਾਉਣੇ ਚਾਹੀਦੇ। ਅਕਸਰ ਨੂੰ ਅਸੀਂ ਵੀ ਭਾਰਤੀ ਹਾਂ, ਇੰਡੀਆ ਵਾਂ, ਨਹੀਂ ਕਰਨਾ ਚਾਹੀਦਾ।
ਕੀ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਹੈ ਸਰਕਾਰ ਵਾਲੇ ਨੂੰ ਵੀ ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ ਵਾ। ਘਰੋਂ ਮਾਤੜ, ਇੱਕ ਕਿੱਲਾ ਜ਼ਮੀਨ ਦਾ ਸੀਗਾ, ਇਹ 'ਤੇ ਗੁਜ਼ਾਰਾ ਕਰਦੇ ਸੀਗੇ।
ਕਿਸੇ ਦਾ ਤੁਹਾਡੇ ਪਰਿਵਾਰ ਦਾ?
ਅਸੀਂ ਜਾਵਾਂਗੇ, ਸਾਨੂੰ ਵੀ ਸ਼ਹੀਦੀਆਂ ਪਾਉਣ ਦੀ ਲੋੜ ਪਈ, ਅਸੀਂ ਵੀ ਜਾਵਾਂਗੇ।
ਕੀ ਨਾਮ ਹੈ ਉਹਨਾਂ ਦਾ ਤੁਹਾਡੇ
ਉਹਨਾਂ ਦਾ ਗਿਆਨ ਸਿੰਘ ਨਾਮ ਸੀਗਾ।
ਪਰਿਵਾਰ 'ਚ ਕੌਣ ਕੌਣ ਉਹਨਾਂ ਦੇ?
ਪਰਿਵਾਰ 'ਤੇ ਉਹਨਾਂ ਦੇ ਭਰਾ ਵਾ, ਸਾਡੇ ਪਿਤਾ ਜੀ ਡੈਥ ਹੋ ਗਈ ਹੈ, ਸਾਡੇ ਕੋਲ ਹੀ ਰਹਿੰਦੇ ਸੀ। ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦੇ ਘਰ ਦੇ ਗੁਜ਼ਰ ਗਏ ਸੀ, ਬੱਚਾ ਉਹਨਾਂ ਦਾ ਕੋਈ ਨਹੀਂ ਸੀ। ਸ਼ੁਰੂ ਤੋਂ ਸਾਡੇ ਵਿੱਚ ਹੀ ਰਹਿੰਦੇ ਸੀਗੇ ਸਾਡੇ। ਉਦੋਂ ਵੀ 15 ਦਿਨ ਉੱਥੇ ਲਾ ਕੇ ਆਏ ਸੀਗੇ। ਉਦੋਂ ਵੀ DC sarpanch ਸੀ ਸਾਡੇ ਪਿੰਡ ਦਾ ਜਗਦੀਸ਼ ਸਿੰਘ, ਉਹ ਨਾਲ ਲੈ ਕੇ ਗਏ ਦਿੱਲੀ। ਉਦੋਂ ਵੀ ਜਾਂਦੇ ਸੀ, ਜਿੱਥੇ ਧਰਨਾ ਲੱਗਦਾ ਸੀ ਉਹ ਮੂਹਰੇ ਹੋ ਕੇ ਨਾਲ ਜਾਂਦੇ।